ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ, ਉਹਨਾਂ ਦਾ ਅੱਜ ਗੁਰਗੱਦੀ ਦਿਵਸ ਹੈ। ਤਾਂ ਗੁਰਗੱਦੀ ਦਿਵਸ ਜਾਂ ਗੁਰਗੱਦੀ ਦੇ ਸਮੇਂ ਤੱਕ ਪਹੁੰਚਣ ਦੇ ਲਈ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਘਾਲਣਾ ਹੈ। ਲਾਹੌਰ ਦੇ ਵਿੱਚ ਚੂਨਾ ਮੰਡੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਭੈਣ ਸੀ, ਭਰਾ ਸੀ, ਉਹ ਚੜ੍ਹਾਈ ਕਰ ਗਏ। ਜੇਠੇ ਹੋਣ ਕਰਕੇ ਇਹਨਾਂ ਦਾ ਨਾਂ ਜੇਠਾ ਰੱਖਿਆ ਸੀ। ਮਾਂ ਚੜ੍ਹਾਈ ਕਰ ਗਈ, ਮਾਂ ਤੋਂ ਬਾਅਦ ਪਿਤਾ ਵੀ ਚੜ੍ਹਾਈ ਕਰ ਗਏ। ਹੁਣ ਘਰ ਦੇ ਵਿੱਚ ਕੋਈ ਨਹੀਂ ਹੈ। ਉਹ ਤੋਂ ਬਾਅਦ ਬਾਸਰਕੇ ਤੋਂ ਨਾਨੀ ਮਾਂ ਆਈ। ਨਾਨੀ ਨੂੰ ਸੀ ਕਿ ਕੋਈ ਤਾਂ ਕਵੇਗਾ, ਕੋਈ ਚਾਚਾ ਆਵੇਗਾ, ਕੋਈ ਤਾਈ ਆਵੇਗੀ, ਕੋਈ ਤਾਇਆ ਆਵੇਗਾ, ਕੋਈ ਤਾਂ ਕਵੇਗਾ ਕਿ ਇਹ ਸਾਡਾ ਹੈ, ਇਹ ਜੇਠਾ ਸਾਡਾ ਹੈ। ਕੋਈ ਗੱਲ ਨਹੀਂ ਨਾਨੀ ਮਾਂ, ਜਿੰਨੇ ਦਿਨ ਤੂੰ ਲਿਜਾ ਸਕਦੀ ਹੈ ਆਪਣੇ ਦੋਹਤੇ ਨੂੰ, ਤੁਹਾਡਾ ਹੱਕ ਹੈ, ਲਿਜਾ ਸਕਦੇ ਹੋ, ਪਰ ਇਹ ਨਗਰ ਨਹੀਂ ਅਸੀਂ ਛੱਡਣ ਦਿੰਦੇ ਸਾਡੇ ਇਸ ਲਾਲ ਨੂੰ, ਸਾਡੇ ਪੁੱਤਰ ਨੂੰ। ਕੋਈ ਵੀ ਨਹੀਂ ਆਇਆ। ਆਉਣ ਦੀ ਬਜਾਏ ਜਦੋਂ ਨਾਨੀ ਮਾਂ ਆਈ ਸੀ, ਇਸ ਲਾਹੌਰ ਵਾਲਿਆਂ ਨੇ ਬੂਹੇ ਢੋਹ ਲਏ ਸੀ, ਕਿਤੇ ਸਾਡੇ ਘਰ ਨਾ ਬੱਚੇ ਨੂੰ ਲੈ ਕੇ ਆ ਜੇ, ਵਾਧੂ ਦੀ ਆਫਤ ਸਾਡੇ ਘਰ ਪੈ ਜਾਏਗੀ, ਕਿੱਥੋਂ ਖਵਾਵਾਂਗੇ, ਕਿਵੇਂ ਯਤਨ ਕਰਾਂਗੇ, ਕਿਉਂਕਿ ਛੋਟੇ ਸੀ ਗੁਰੂ ਰਾਮਦਾਸ ਮਹਾਰਾਜ।
ਚੂਨਾ ਮੰਡੀ ਵਾਲਿਆਂ ਨੇ, ਇਸ ਲਾਹੌਰ ਵਾਲਿਆਂ ਨੇ ਬੂਹੇ ਟੋਲੇ। ਨਾਨੀ ਮਾਂ ਬਾਸਰਕੇ ਲੈ ਗਈ। ਉੱਥੇ ਫਿਰ ਨਾਨੀ ਮਾਂ ਨੇ ਘੁੰਗਣੀਆਂ ਤਿਆਰ ਕਰਨੀਆਂ, ਉਹ ਲੈ ਕੇ ਜਾਣੀਆਂ, ਉਹਨਾਂ ਦਾ ਉੱਥੇ ਗੁਜ਼ਾਰਾ ਹੋਣਾ। ਹੁਣ ਜਿਹੜਾ ਬਾਸਰਕੇ ਪਿੰਡ ਹੈ, ਇਹ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਧਰਤੀ ਹੈ, ਜਿਹੜੀ ਇੱਥੇ ਇਹਨਾਂ ਦਾ ਜਨਮ ਹੋਇਆ ਹੈ। ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਇਹਨਾਂ ਨੇ ਆਉਣਾ, ਕਦੇ ਬੱਚੇ ਨੂੰ ਵੇਖਣਾ। ਤਾਂ ਇੱਦਾਂ ਸਮਾਂ ਲੰਘਿਆ, ਜਦੋਂ ਨਾਨੀ ਮਾਂ ਫਿਰ ਪਤਾ ਲੱਗਿਆ ਕਿ ਯਤੀਮ ਦਾ ਘਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਘਰ ਹੈ। ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਮੇਰਾ ਸਰੀਰ ਹੁਣ ਸਾਥ ਨਹੀਂ ਦੇ ਰਿਹਾ। ਜਿੰਨਾ ਕੁ ਚਿਰ ਸੀ ਆਪਣੇ ਦੋਹਤੇ ਨੂੰ ਉਹਨਾਂ ਨੇ ਸਾਂਭਿਆ। ਤਾਂ ਉਸ ਤੋਂ ਬਾਅਦ ਫਿਰ ਇਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇਹਨਾਂ ਬੱਚੇ ਨੂੰ, ਭਾਈ ਜੇਠਾ ਜੀ ਨੂੰ ਛੱਡ ਆਏ। ਹੁਣ ਜਿਹੜੇ ਬਾਸਰਕੇ ਤੇ ਨਾਨਕੇ ਵਾਲੇ ਨੇ ਇਹਨਾਂ ਦੇ, ਹੈਗੇ ਨੇ, ਮਾਮੇ ਵੀ ਨੇ, ਮਾਮੀਆਂ ਵੀ ਨੇ, ਸੁੱਖ ਨਾਲ ਪਰਿਵਾਰ ਹੈ। ਪਰ ਜਿਸ ਸਮੇਂ ਨਾਨੀ ਮਾਂ ਨੂੰ ਪਤਾ ਸੀ ਨਾ ਕਿ ਇਸ ਮੇਰੇ ਦੋਹਤੇ ਦੀ ਬੇਕਦਰੀ ਹੋਣੀ ਹੈ ਇੱਥੇ, ਇਹ ਤੋਂ ਚੰਗਾ ਹੈ ਮੇਰਾ ਕੁਝ ਪੁੱਤ ਪੜ੍ਹੇਗਾ, ਕੁਝ ਸਿੱਖੇਗਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਤੇ। ਨਾਨੀ ਮਾਂ ਉੱਥੇ ਛੱਡ ਆਈ ਗੋਇੰਦਵਾਲ। ਸਮਾਂ ਬਤੀਤ ਹੋਇਆ। ਜਦੋਂ ਸਮਾਂ ਚੱਲਦਾ ਆਪਣੀ ਰਫ਼ਤਾਰ ਦੇ ਨਾਲ, ਇਤਿਹਾਸ ਕਾਫੀ ਲੰਮਾ ਚੌੜਾ ਹੈ, ਜਿਤਨਾ ਇਹਨੂੰ ਵਾਚੀਏ ਉਤਨਾ ਘੱਟ ਹੈ। ਸੰਖੇਪ ਦੇ ਵਿੱਚ ਆਪਾਂ ਅਰਜ਼ ਕਰੀਏ ਕਿ ਜਦੋਂ ਸੇਵਾ ਕਰਦੇ ਨੇ, ਖਿਦਮਤ ਕਰਦੇ ਨੇ ਗੁਰੂ ਦੇ ਦਰਬਾਰ ਦੀ, ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹਨਾਂ ਦੇ ਮਹਿਲ ਨੇ, ਸੇਵਾ ਚੱਲਦੀ ਹੈ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਤਾਂ ਉਹ ਪੁੱਛਦੇ ਨੇ, ਕਹਿੰਦੇ ਸਾਡਾ ਹੁਣ ਜਿਹੜੀ ਭਾਨੀ ਅਤੇ ਦਾਨੀ, ਇਹ ਵੀ ਵਰ ਦੇ ਯੋਗ ਹੋ ਗਈਆਂ ਨੇ, ਆਪਾਂ ਵੀ ਕੋਈ ਇੱਦਾਂ ਦਾ ਆਪਣੇ ਜਵਾਈ ਭਾਈ ਲੱਭੀਏ, ਲੜਕੀਆਂ ਦੇ ਲਈ ਵਰ ਲੱਭੀਏ ਕਿ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਦਬ ਸਤਿਕਾਰ ਕਰਦਾ ਹੋਵੇ, ਬਾਣੀ ਦੇ ਨਾਲ ਜੁੜਿਆ ਹੋਵੇ, ਸੇਵਾ ਸਿਮਰਨ ਵਾਲਾ ਹੋਵੇ, ਕਿ ਇੱਦਾਂ ਦਾ ਹੋਵੇ। ਕਹਿੰਦੇ ਕਿੱਦਾਂ ਦਾ? ਉਹ ਸਾਹਮਣੇ ਕਿਤੇ ਭਾਈ ਜੇਠਾ ਜੀ ਆ ਰਹੇ ਸੀ, ਸਿਰ ਤੇ ਟੋਕਰੀ ਚੁੱਕੀ ਸੀ ਮਿੱਟੀ ਦੀ, ਤਾਂ ਕਹਿੰਦੇ ਇੱਦਾਂ ਦਾ ਹੋਣਾ ਚਾਹੀਦਾ। ਕੱਪੜੇ ਲਿਬੜੇ ਨੇ ਮਿੱਟੀ ਦੇ ਨਾਲ, ਕਹਿੰਦੇ ਇੱਦਾਂ ਦਾ ਹੋਣਾ ਚਾਹੀਦਾ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਭਾਗਵਾਨੇ, ਭਾਗਾਂ ਵਾਲੀਏ, ਇਹ ਜੇਠੇ ਵਰਗਾ ਤਾਂ ਇਕੱਲਾ ਜੇਠੇ ਹੀ ਹੈ, ਹੋਰ ਨਹੀਂ ਹੈ ਕੋਈ ਦੁਨੀਆ ਤੇ।
ਸਮੇਂ ਦੇ ਨਾਲ ਮੰਨ ਲਓ ਉਹਨਾਂ ਦਾ ਰਿਸ਼ਤਾ ਹੋਇਆ, ਕਿੱਥੋਂ ਦਾ ਹੈ, ਕਿੱਥੇ ਦਾ ਰਹਿਣ ਵਾਲਾ ਹੈ, ਉਹਨਾਂ ਨੇ ਨਹੀਂ ਪੁੱਛਿਆ। ਸਿਰਫ ਉਹਦੀ ਖਿਦਮਤ, ਉਹਦੀ ਸੇਵਾ ਵੇਖੀ ਕਿ ਸੇਵਾ ਬੜੀ ਕਰਦਾ ਹੈ, ਬਾਣੀ ਦੇ ਨਾਲ ਵੀ ਬੜਾ ਲਗਾਵ ਹੈ, ਬੜੀ ਬਾਣੀ ਪੜ੍ਹਦਾ ਹੈ। ਬੀਬੀ ਭਾਨੀ ਦਾ ਰਿਸ਼ਤਾ ਕੀਤਾ ਅਤੇ ਬੀਬੀ ਦਾਨੀ ਦਾ ਭਾਈ ਰਾਮੇ ਨਾਲ ਕੀਤਾ ਸੀ। ਸਮਾਂ ਲੰਘਦਾ ਜਾ ਰਿਹਾ ਹੈ। ਜਿਹੜੇ ਦੋਵੇਂ ਜਵਾਈ ਭਾਈ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਕੋਲ ਰੱਖੇ ਹੋਏ ਨੇ ਕਿ ਮੇਰੀਆਂ ਪੁੱਤਰੀਆਂ ਵੀ ਅਤੇ ਮੇਰੇ ਇਹ ਜਿਹੜੇ ਜਵਾਈ ਭਾਈ, ਇਹ ਜਵਾਈ ਨਹੀਂ, ਮੇਰੇ ਪੁੱਤਰ ਨੇ, ਆਪਣੇ ਪੁੱਤਰਾਂ ਦੇ ਵਾਂਗ। ਹਾਲਾਂਕਿ ਪੁੱਤਰ ਸੀ ਇਹਨਾਂ ਦੇ ਦੋ, ਪਰ ਉਹਨਾਂ ਨੇ ਆਪਣੇ ਪੁੱਤਰਾਂ ਦੇ ਵਾਂਗ ਰੱਖਿਆ ਇਹਨਾਂ ਨੂੰ। ਤਾਂ ਇਹ ਵੀ ਦੋਵੇਂ ਜਣੇ ਭਾਈ ਜੇਠਾ ਤੇ ਰਾਮਾ ਇਤਨੀ ਖਿਦਮਤ ਕਰਦੇ ਨੇ, ਸੰਗਤ ਦੀ ਇਤਨੀ ਸੇਵਾ ਕਰਦੇ ਨੇ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ। ਕਦੇ ਰਾਮਾ ਜੀ ਉਹ ਤੋਂ ਉੱਤੇ ਹੁੰਦੇ ਨੇ, ਭਾਈ ਜੇਠਾ ਜੀ ਉਹ ਤੋਂ ਅੱਗੇ ਹੁੰਦੇ ਨੇ, ਐਦਾਂ ਲੋਕਾਂ ਦੀ ਸੇਵਾ ਕਰਦੇ। ਹੁਣ ਇਸ ਗੱਲ ਦਾ ਨਿਰਣਾ ਕਰਨਾ ਔਖਾ ਸੀ ਕਿ ਅਗਲੇ ਵਾਰਸ, ਬੱਚੇ ਤਾਂ ਬਹੁਤੇ ਨਹੀਂ ਸੀ ਇਤਨੇ ਰੁਝਾਵ ਦੇ ਵਿੱਚ ਇੱਧਰ, ਪਰ ਦੋਵੇਂ ਜਵਾਈ ਭਾਈ ਸੀ, ਭਾਈ ਰੇਮਾ ਅਤੇ ਜੇਠਾ ਜੀ। ਹੁਣ ਇਹਨਾਂ ਦਾ ਗੁਰਗੱਦੀ ਜਿਹੜੀ ਕਿਹਨੂੰ ਦੇਣਗੇ ਸੰਗਤਾਂ ਦੇ ਵਿੱਚ ਕਿ ਜੇਠਾ ਵੀ ਉਤਨੀ ਸੇਵਾ ਕਰਦਾ ਹੈ ਅਤੇ ਰਾਮਾ ਵੀ ਉਤਨੀ ਸੇਵਾ ਕਰਦਾ ਹੈ। ਬਾਹਰ ਦੇ ਵਿਖਾਵੇ ਨਾਲ ਤਾਂ ਲੱਗਦਾ ਸੀ ਕਿ ਰਾਮਾ ਵੀ ਉਤਨੀ ਹੈ ਤੇ ਜੇਠਾ ਵੀ ਉਤਨੀ ਹੈ, ਨਿਰਣਾ ਕਰਨਾ ਔਖਾ ਸੀ। ਤਾਂ ਜਿਸ ਸਮੇਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੰਗਤਾਂ ਦੇ ਕੋਈ ਆ ਕੇ ਕਹਿੰਦਾ, ਤੁਹਾਡਾ ਜੇਠਾ ਵੀ ਇੱਦਾਂ ਹੈ ਤਖਤ ਦੇ ਲਾਇਕ ਅਤੇ ਤੁਹਾਡਾ ਇਹ ਭਾਈ ਰਾਮਾ ਵੀ, ਦੋਵੇਂ ਜਵਾਈ ਭਾਈ ਤੁਹਾਡੇ ਜਿਹੜੇ ਨੇ ਇਹ ਤਖਤ ਦੇ ਲਾਇਕ ਨੇ, ਪਰ ਕਿਹਨੂੰ ਦਿਓਗੇ ਤੁਸੀਂ ਤਖਤ? ਹੁਣ ਇਹ ਤਖਤ ਜਿਹੜਾ ਹੈ ਇਹ ਦੁਨਿਆਵੀ ਚਰਚਾ ਕਰਕੇ ਨਹੀਂ ਮਿਲਦਾ ਕਿ ਦੁਨੀਆ ਦੇ ਸਾਹਮਣੇ ਬੜਾ ਸੋਹਣਾ ਹੈ, ਦੁਨੀਆ ਦੇ ਸਾਹਮਣੇ ਦੁਨੀਆ ਨੂੰ ਬੜਾ ਦਿਖਾਉਂਦਾ, ਬੜਾ ਧਰਮੀ ਮੰਨਦਾ। ਇਹ ਤਖਤ ਮਿਲਿਆ, ਤਖਤ ਬਹਿ ਤਖਤੈ ਕੀ ਲਾਇਕ। ਹੁਣ ਸੰਗਤਾਂ ਇਸ ਗੱਲ ਦਾ ਕਿਵੇਂ ਨਿਰਣਾ ਕਰਨ? ਅੰਦਰ ਦਾ ਤਾਂ ਨਹੀਂ ਪਤਾ ਕਿ ਰਾਮੇ ਦੇ ਕੀ ਹੈ, ਭਾਈ ਜੇਠੇ ਦੇ ਅੰਦਰ ਕੀ ਹੈ, ਦਿਲੋਂ ਕਿਹੜਾ ਸੇਵਾ ਕਰਦਾ ਅਤੇ ਵਿਖਾਵੇ ਦੀ ਕਿਹੜਾ ਸੇਵਾ ਕਰਦਾ। ਤਾਂ ਜਦੋਂ ਸੰਗਤਾਂ ਨੇ ਕਹਿਣਾ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਭਾਈ ਸਮਾਂ ਆਵੇਗਾ ਆਪਾਂ ਨਿਰਖਣ ਕਰਾਂਗੇ। ਬਾਕੀ ਸਮਾਂ ਆਇਆ ਤਾਂ ਉਹਨਾਂ ਨੂੰ ਕਿਹਾ ਦੋਵੇਂ ਜਣਿਆਂ ਨੂੰ ਕਿ ਤੁਸੀਂ ਥੜੇ ਇੱਦਾਂ ਦੇ ਤਿਆਰ ਕਰੋ ਅਤੇ ਜਿਹੜੇ ਪੂਰੇ ਸੋਹਣੇ ਲੱਗਣ ਥੜੇ, ਜਿਨ੍ਹਾਂ 'ਤੇ ਬਹਿ ਕੇ ਅਸੀਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਗਾਉਣੀ ਹੈ, ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ, ਉਹ ਥੜਾ ਦੁਨੀਆ ਯਾਦ ਰੱਖੇ। ਜਿਹੜਾ ਥੜਾ ਤੁਸੀਂ ਬਣਾਉਣਾ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਊਣਤਾਈ, ਕੋਈ ਘਾਟ ਨਹੀਂ ਹੋਣੀ ਚਾਹੀਦੀ। ਉਹਨੂੰ ਪੂਰੀ ਬਣਾਉਣਾ, ਸੋਹਣੇ ਤਰੀਕੇ ਦੇ ਨਾਲ ਬਣਾਓ। ਤਾਂ ਦੋਵੇਂ ਜਣੇ ਲੱਗੇ ਪਹਿਲੇ ਦਿਨ ਤੇ ਜਦੋਂ ਸ਼ਾਮੀ ਆਏ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸਹੀ ਨਹੀਂ ਬਣੇ। ਦੂਜਾ ਦਿਨ ਵੀ, ਤੀਜਾ, ਤਕਰੀਬਨ ਇਤਿਹਾਸਕਾਰ ਕਹਿੰਦੇ ਨੇ 7 ਦਿਨ ਇੱਦਾਂ ਲੰਘੇ, 6 ਦਿਨ। ਸੱਤਵੇਂ ਦਿਨ ਜਦੋਂ ਆਏ ਨੇ, ਹੁਣ ਜਿਹੜਾ ਰਾਮਾ ਸੀ ਉਹ ਨਿੱਤ ਪਹਿਲੇ ਦਿਨ ਕੀਤਾ ਤਿਆਰ, ਦੂਜੇ ਦਿਨ, ਹੁਣ ਤੀਜੇ ਦਿਨ ਖਿੱਝ ਕੇ ਤਿਆਰ ਕਰਦਾ ਪਿਆ। ਗੁਰੂ ਜਿਹੜੇ ਭਾਈ ਜੇਠਾ ਜੀ ਨੇ, ਹੁਣ ਉਹ ਹਰ ਇੱਕ ਐਂਗਲ ਤੋਂ ਵੇਖਦੇ ਨੇ ਕਿ ਮੇਰੇ ਤੋਂ ਕੋਈ ਕਮੀ ਨਾ ਰਹਿ ਜੇ, ਗੁਰੂ ਅਮਰਦਾਸ ਮਹਾਰਾਜ ਜੀ ਆਉਣਗੇ ਤਾਂ ਉਹ ਪੂਰੀ ਖਿਦਮਤ ਜਿਹੜੇ ਕਰਦੇ, ਪੂਰੇ ਧਿਆਨ ਦੇ ਨਾਲ ਕਰਦੇ ਨੇ ਕਿ ਆਹ ਗੁਰੂ ਦੇ ਦਰ ਦੀ ਸੇਵਾ ਹੈ, ਗੁਰੂਆਂ ਨੇ ਸਾਨੂੰ ਕਿਹਾ ਹੈ। ਇੱਕ ਖਿੱਚ ਕੇ ਕਰਦਾ ਪਿਆ ਅਤੇ ਇੱਕ ਜਿਹੜਾ ਪਿਆਰ ਦੇ ਨਾਲ ਕਰਦਾ ਪਿਆ। ਹੁਣ ਖਿੱਚ ਕੇ ਕਰਨ ਵਾਲੇ ਦਾ ਲੋਕਾਂ ਨੂੰ ਕੀ ਪਤਾ ਅੰਦਰ ਦਾ, ਅੰਦਰ ਕੀ ਚੱਲਦਾ। ਜਿਹੜਾ ਪਿਆਰ ਦੇ ਨਾਲ ਕਰਦਾ ਉਹਨੂੰ ਕੀ ਪਤਾ। ਦੂਰੋਂ ਤਾਂ ਇੱਦਾਂ ਲੱਗਦਾ ਨਾ ਕਿ ਦੋਵੇਂ ਜਣੇ ਬਸ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮ ਮੰਨ ਰਹੇ ਨੇ, ਦੋਵੇਂ ਮੰਨਦੇ ਪਏ ਨੇ ਹੁਕਮ। ਤਾਂ ਜਦੋਂ ਸੱਤਵਾਂ ਦਿਨ ਆਇਆ, ਫਿਰ ਸਤਿਗੁਰਾਂ ਨੇ ਕਿਹਾ ਕਿ ਤੁਹਾਡੇ ਥੜੇ ਠੀਕ ਨਹੀਂ ਨੇ। ਉਹ ਜਿਹੜੀ ਕਰੰਡੀ ਹੁੰਦੀ ਹੈ, ਉਹ ਕਹਿੰਦੇ ਉਹਨੇ ਦੂਰ ਵਗਾ ਕੇ ਮਾਰੀ ਰਾਮੇ ਨੇ। ਉਹ ਕਹਿੰਦਾ ਤੁਹਾਡੇ ਤੇ ਬੁਢੇਪਾ ਆ ਗਿਆ ਕਿ ਪਿਤਾ ਜੀ, ਇਹ ਹੁਣ ਇਹਦੇ ਕਰਕੇ ਤੁਸੀਂ ਇੱਦਾਂ ਦੀਆਂ ਬਾਵਰੀਆਂ ਗੱਲਾਂ ਕਰਦੇ ਹੋ। ਇੱਕ ਦਿਨ, 2 ਦਿਨ, ਤੀਜੇ ਦਿਨ, ਚੌਥੇ ਦਿਨ, ਸਾਨੂੰ ਦੱਸੋ ਤਾਂ ਸਹੀ ਕਿ ਕਮੀ ਹੈ ਕਿੱਥੇ, ਪਤਾ ਤਾਂ ਲੱਗੇ ਕਿ ਕਮੀ ਇੱਥੇ ਹੈ। ਆਉਨੇ ਹੋ ਤੁਸੀਂ ਕਿ ਇਹਦੇ ਵਿੱਚ ਕਮੀ ਹੈ, ਸਹੀ ਨਹੀਂ ਬਣਿਆ। ਇੱਕ ਦਿਨ, 2 ਦਿਨ, 8 ਦਿਨ ਹੋ ਗਏ ਸਾਨੂੰ, ਹਫ਼ਤਾ ਹੋ ਗਿਆ ਸਾਨੂੰ ਕਰਦਿਆਂ ਨੂੰ, ਤੁਸੀਂ ਨਿੱਤ ਕਮੀ ਕੱਢ ਦਿੰਦੇ ਹੋ। ਇਹਦੇ ਕਰਕੇ ਤੁਹਾਡਾ ਕਸੂਰ ਨਹੀਂ ਹੈ, ਇਹ ਉਮਰ ਦੇ ਨਾਲ ਪਿਤਾ ਜੀ ਇੱਦਾਂ ਹੋ ਜਾਂਦਾ। ਇਹ ਵਚਨ ਕਹੇ ਰਾਮਾ ਜੀ ਨੇ। ਸਤਿਗੁਰੂ ਚੁੱਪਚਾਪ ਫਿਰ ਸਤਿਕਾਰਯੋਗ ਭਾਈ ਜੇਠਾ ਜੀ ਦੇ ਕੋਲ ਗਏ। ਤਕਰੀਬਨ ਅੱਜ ਜਦੋਂ ਇਹ ਸਤਿਗੁਰਾਂ ਨੇ ਨਿਰੀਖਣ ਕੀਤਾ, ਸਾਰੀ ਸੰਗਤ ਨੂੰ ਇਕੱਠੀ ਕੀਤਾ ਹੋਇਆ, ਕਹਿੰਦੇ ਆਓ ਤੁਹਾਨੂੰ ਵਿਖਾਈਏ ਅਸਲੀ ਵਾਰਸ ਕਿਹੜਾ ਇਸ ਤਖਤ ਦਾ। ਤਾਂ ਇੱਕ ਤਾਂ ਪੂਰਾ ਖਿਝ ਗਿਆ ਕਿ ਮੈਨੂੰ ਕੋਈ ਸੁਣ ਰਿਹਾ ਹੈ, ਮੈਨੂੰ ਕੋਈ ਦੇਖ ਰਿਹਾ ਹੈ, ਇਹ ਭੁੱਲ ਗਿਆ। ਇਹ ਪੂਰਾ ਗੁੱਸੇ ਦੇ ਵਿੱਚ ਉਹਨੇ ਬੋਲਿਆ ਕਿ ਤੁਹਾਡੀ ਉਮਰ ਇੱਦਾਂ ਦੀ ਹੋ ਗਈ ਹੈ ਪਿਤਾ ਜੀ ਕਿ ਹੁਣ ਤੁਸੀਂ ਜੋ ਬੋਲੀ ਜਾਂਦੇ ਹੋ ਤੁਹਾਡੇ ਹਿਸਾਬ ਦੇ ਵਿੱਚ ਨਹੀਂ ਹੈ, ਬੁਢੇਪਾ ਆ ਗਿਆ ਤੁਹਾਡੇ ਤੇ। ਸੰਗਤਾਂ ਨੇ ਸੁਣਿਆ ਅਤੇ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਗਏ ਨੇ ਤਾਂ ਉਹਨਾਂ ਨੂੰ ਵੀ ਕਿਹਾ ਤੁਹਾਡਾ ਵੀ ਥੜਾ ਸਹੀ ਨਹੀਂ ਬਣਿਆ। ਦੋਵੇਂ ਹੱਥ ਜੋੜ ਕੇ ਖਲੋ ਗਏ, ਕਹਿੰਦੇ ਸਤਿਗੁਰੂ, ਇਹ ਥੜਾ ਨਹੀਂ ਬਣਿਆ ਤਾਂ ਇਹ ਮੇਰੇ ਦੇ ਵਿੱਚ ਕਮੀ ਹੋਵੇਗੀ। ਜੇ ਤੁਸੀਂ ਮਿਹਰ ਦੀਆਂ ਨਜ਼ਰਾਂ ਕਰੋ ਨਾ, ਤਾਂ ਜਿਹੜਾ ਤੁਸੀਂ ਕਹਿੰਦੇ ਹੋ ਰਹਿੰਦੀ ਦੁਨੀਆ ਤੱਕ ਥੜਾ, ਇਹ ਅਸੀਂ ਬਣਾ ਸਕਦੇ ਹਾਂ, ਪਰ ਜੇ ਤੁਸੀਂ ਰਹਿਮਤ ਕਰੋ ਤਾਂ।
ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਤੁਹਾਡੇ ਤੇ ਵੱਡੀ ਰਹਿਮਤ ਹੈ, ਤੁਹਾਡੇ ਤੇ ਉਹਨਾਂ ਦਾ ਹੱਥ ਹੈ। ਅਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਜ਼ਰਾਂ ਕੀਤੀਆਂ ਨੇ, ਉਹਨਾਂ ਨੂੰ ਨਿਹਾਲ ਕੀਤਾ ਹੈ ਕਿ ਐ ਗੁਰੂ ਅਮਰਦਾਸ ਪਿਤਾ ਜੀ, ਤੁਸੀਂ ਰਹਿਮਤ ਕਰੋ ਤਾਂ ਇਹ ਥੜਾ ਮੈਂ ਦੁਬਾਰਾ ਤਿਆਰ ਕਰ ਲੈਣਾ, ਜੇ ਕਮੀ ਸੀ ਮੈਂ ਦੁਬਾਰਾ ਕੋਸ਼ਿਸ਼ ਕਰ ਲੈਣਾ। ਤਾਂ ਬਸ ਇਹੀ ਸੰਗਤਾਂ ਨੂੰ ਵਿਖਾਉਣਾ ਸੀ। ਹੁਣ ਮੰਨ ਲਓ ਜਿੱਥੇ ਤਾਂ ਰੱਬ ਦਾ ਦਰਜਾ ਦੇ ਰਹੇ ਹਾਂ ਅਤੇ ਰੱਬ ਦੇ ਦਰਜੇ ਤੋਂ ਬਾਅਦ ਅਤੇ ਫਿਰ ਉੱਦਾਂ ਦੀ ਬੋਲੀ ਹੋ ਜੇ ਕਿ ਤੁਸੀਂ ਤਾਂ ਬੁਢੇਪਾ ਆ ਗਿਆ ਤੁਹਾਡੇ ਤੇ, ਕੁਝ ਸਮੇਂ ਦੀ ਗੱਲ ਹੈ, ਹਫਤਾ ਕਰੀਏ, ਹਫਤੇ ਤੋਂ ਪਹਿਲਾਂ ਬੜਾ ਰੱਬ ਦਾ ਰੂਪ ਮੰਨਦਾ ਸੀ ਇਹੀ ਭਾਈ ਰਾਮਾ। ਇਹ ਨਹੀਂ ਮੰਨਦਾ ਸੀ ਕਿ ਮੇਰੇ ਪਿਤਾ ਸਹੁਰਾ ਸਾਹਿਬ ਨੇ ਰੱਬ ਦਾ ਰੂਪ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਨੇ। ਪਰ ਜਦੋਂ ਆਪਣੇ ਤੇ ਆਈ ਇਹਦਾ, ਉਦੋਂ ਆਪਣਾ ਆਪ ਬਾਹਰ ਆਇਆ, ਬੋਲਿਆ ਜਦੋਂ ਤੁਸੀਂ ਤੁਹਾਡੇ ਤੇ ਬੁਢੇਪਾ ਆ ਗਿਆ, ਤੁਹਾਡਾ ਕਸੂਰ ਨਹੀਂ ਹੈ। ਇੱਦਾਂ ਦਾ ਹੋਰ ਵੀ ਵਚਨ ਬੋਲੇ ਸੀ ਇਹਨੇ, ਰਾਮੇ ਨੇ। ਸੰਗਤਾਂ ਨੇ ਸੁਣਿਆ, ਉਸ ਸਮੇਂ ਨਿਰੀਖਣ ਹੋਇਆ, ਉਸ ਸਮੇਂ ਪਰਖ ਹੋਈ, ਕਹਿੰਦੇ ਇਹ ਵਿਖਾਵਾ ਹੈ ਬਾਹਰ ਦਾ, ਬਾਹਰ ਦਾ ਵਿਖਾਵਾ ਬਹੁਤੇ ਦਿਨਾਂ ਦਾ ਨਹੀਂ ਹੈ। ਲੋਕਾਂ ਦੇ ਕੋਲ ਓਹਲਾ ਹੋ ਸਕਦਾ ਹੈ, ਗੁਰੂ ਦੇ ਕੋਲ ਓਹਲਾ ਨਹੀਂ ਹੈ। ਤਬ ਜਾਣੈਗੋ ਜਬ ਉਗਰੈਗੋ ਪਾਛ। ਇਨਸਾਨ ਗਲਤ ਰਸਤੇ ਤੇ ਚੱਲ ਪਿਆ, ਗਲਤ ਖਾਂਦਾ ਹੈ, ਗਲਤ ਪੀਂਦਾ ਹੈ, ਗਲਤ ਕੰਮ ਕਾਰ ਕਰਦਾ ਹੈ, ਕਿੰਨੇ ਕੁ ਦਿਨ ਓਹਲਾ ਕਰੇਗਾ? ਕਿੰਨੇ ਕੁ ਦਿਨ ਦੁਨੀਆ ਦੀ ਨਜ਼ਰਾਂ ਤੋਂ ਬਚ ਸਕਦਾ ਹੈ, ਰੱਬ ਦੇ ਨਜ਼ਰ ਤੋਂ ਥੋੜ੍ਹਾ ਬਚ ਸਕਦਾ ਹੈ। ਜਿੱਦਣ ਰੱਬ ਦੀ ਨਜ਼ਰ ਉਪੱਠੀ ਜੇ ਕਰੇ, ਸੁਲਤਾਨਾ ਘਾਹੋ ਕਰਾਇਂਦਾ। ਅੱਜ ਤਾਂ ਤੂੰ ਮੌਦਾਂ ਮਾਣ ਤੈਨੂੰ ਸੁਲਤਾਨ ਬਣਾਇਆ, ਨਾ ਰੱਬ ਦੀ ਪਰਵਾਹ, ਨਾ ਰੱਬ ਦੇ ਦਰ ਦੀ ਪਰਵਾਹ, ਆਪਣੇ ਮਨ ਦੇ ਨਾਲ ਚੱਲਦਾ ਹੈ। ਪਰ ਰੱਬ ਤੈਨੂੰ ਮਜਬੂਰ ਕਰ ਦੇਗਾ ਘਾਹ ਖਾਣ ਦੇ ਲਈ। ਸੁਲਤਾਨਾ ਘਾਹੋ ਕਰਾਇਂਦਾ, ਖਾ ਭਾਵ ਦਰ ਦਰ ਦੀਆਂ ਠੋਕਰਾਂ। ਰੱਬ ਨੇ ਇਤਨਾ ਕੁਝ ਦਿੱਤਾ ਹੈ, ਰੱਬ ਨੇ ਇਤਨਾ ਕੁਝ ਇਹਨੂੰ ਦਿੱਤਾ ਹੈ, ਉਹ ਮਾਣਦੇ ਹੋਏ ਫਿਰ ਵੀ ਰੱਬ ਦੀ ਇਹ ਨਜ਼ਰ ਦੇ ਹੇਠ ਨਹੀਂ ਹੈ, ਰੱਬ ਦੇ ਮੁਤਾਬਕ ਨਹੀਂ ਚੱਲਦਾ। ਹੁਣ ਇਹ ਤਾਂ ਗੁਰੂ ਅਮਰਦਾਸ ਮਹਾਰਾਜ ਜੀ ਰਹਿਮਤ ਹੈ ਕਿ ਜਿਨ੍ਹਾਂ ਨੇ ਨਿਰੀਖਣ ਕੀਤਾ। ਜੇ ਸੰਗਤਾਂ ਦੇ ਹਿਸਾਬ ਦੇ ਨਾਲ ਹੁੰਦਾ ਲਾਜ਼ਮੀ ਹੈ, ਤਾਂ ਰਾਮੇ ਨੂੰ ਕਹਿਣਾ ਸੀ, ਕਿਉਂਕਿ ਉਹ ਸੱਚ ਬੋਲਣ ਵਾਲੇ ਨੇ। ਰਾਮੇ ਦਾ ਵਿਖਾਵਾ ਹੈ, ਅੰਦਰੋਂ ਕੁਝ ਹੋਰ ਹੈ ਤੇ ਬਾਹਰੋਂ ਕੁਝ ਹੋਰ ਹੈ। ਬਾਹਰ ਤਾਂ ਬੜੀ ਮਠਿਆਸ ਹੈ, ਬਾਹਰ ਤਾਂ ਬੜੀਆਂ ਗੱਲਾਂ ਕਰਦਾ, ਇੱਦਾਂ ਨਹੀਂ ਕਰਨਾ ਚਾਹੀਦਾ, ਇੱਦਾਂ ਨਹੀਂ ਹੋਣਾ ਚਾਹੀਦਾ, ਅਤੇ ਅੰਦਰ ਕਿਤਨੀ ਨਫ਼ਰਤ, ਅੰਦਰ ਇੱਕ ਕਿਤਨੀ ਈਰਖਾ ਭਰੀ ਹੈ।
ਹੁਣ ਜੇ ਇਹਦੇ ਮਨ ਦੇ ਅੰਦਰ ਇਦਾਂ ਦੀ ਗੱਲ ਹੈ ਤਾਂ ਫਿਰ ਕਿਤਨੀ ਈਰਖਾ ਹੋਵੇਗੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪ੍ਰਤੀ। ਪਰ ਬਾਹਰ ਦਾ ਕਿੱਦਾਂ ਲੱਗਦਾ, ਤਾਂ ਭਰਾ ਭਰਾ ਨੇ, ਇਹ ਸਾਡੂ ਥੋੜ੍ਹਾ ਨੇ, ਇਹ ਤਾਂ ਭਰਾ ਨੇ। ਪਰ ਪਤਾ ਕਦੋਂ ਲੱਗੇ? ਜਦੋਂ ਨਿਰੀਖਣ ਹੋਣ ਲੱਗੇ ਹੈ। ਤਖਤ ਦਾ ਵਾਰਸ ਉਹ ਨਹੀਂ, ਮੈਂ ਹਾਂ। ਗੁਰੂ ਰਾਮਦਾਸ ਅਮਰਦਾਸ ਮਹਾਰਾਜ ਕਹਿੰਦੇ, ਨਹੀਂ, ਤੂੰ ਮੇਰਾ ਜਵਾਈ ਭਾਈ ਸੀ ਤੇ ਹੈ, ਮੇਰਾ ਪੁੱਤਰ ਹੈ, ਪਰ ਇਸ ਤਖਤ ਦਾ ਵਾਰਸ ਨਹੀਂ ਹੋ ਸਕਦਾ। ਤਖਤ ਦਾ ਵਾਰਸ ਤਾਂ ਮੇਰਾ ਆ ਹੈ ਜਿਹੜਾ ਜੇਠਾ ਹੈ। ਅੱਜ ਦੇ ਦਿਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸੰਗਤਾਂ ਨੂੰ ਬੁਲਾ ਕੇ ਉਹਨਾਂ ਨੂੰ ਗੁਰਗੱਦੀ ਦਿੱਤੀ ਸੀ ਗੁਰੂ ਰਾਮਦਾਸ ਮਹਾਰਾਜ ਜੀ ਨੇ। ਇਹ ਇੱਦਾਂ ਦਾ ਨਹੀਂ ਮਤਲਬ ਤਖਤ ਤਾਜ ਮਿਲੇ ਹੈ, ਬੜਾ ਲੰਮਾ ਸਮਾਂ ਸੀ ਗੁਰੂ ਰਾਮਦਾਸ ਮਹਾਰਾਜ ਨੇ ਬੜੀ ਖਿਦਮਤ ਕੀਤੀ ਹੈ ਗੁਰੂ ਦੀ, ਬੜੀ ਸੇਵਾ ਕੀਤੀ ਹੈ ਸੰਗਤਾਂ ਦੀ ਇਹਨਾਂ ਨੇ। ਜਿਨ੍ਹਾਂ ਨੂੰ ਭੁੱਖੇ ਪਿਆਸੇ ਸੌਣਾ ਪੈਂਦਾ ਸੀ, ਭੁੱਖੇ ਪਿਆਸੇ ਰਹਿਣਾ ਪੈਂਦਾ ਸੀ, ਅੱਜ ਉਹਨਾਂ ਦੇ ਦਰ 'ਤੇ ਲੱਖਾਂ ਕੀ ਕਰੋੜਾਂ ਹੀ ਜਾਂਦੇ ਨੇ ਜਿਹੜੇ ਲੰਗਰ ਛਕਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ 'ਤੇ। ਯਤੀਮਖਾਨੇ ਬਣਾਏ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿ ਮੈਂ ਤਾਂ ਹੰਢਾ ਲਿਆ ਆਪਣਾ ਯਤੀਮਖਾਨਾ, ਯਤੀਮ ਜਿਵੇਂ ਵੀ ਸੀ। ਇਹ ਯਤੀਮ ਸ਼ਬਦ ਬੜਾ ਇਹ ਦੁੱਖਾਂ ਨੂੰ ਲੈ ਕੇ ਆਉਂਦਾ, ਕਿਸੇ ਦੇ ਹਿੱਸੇ ਨਾ ਆਵੇ ਯਤੀਮ। ਜਿਹੜਾ ਯਤੀਮ ਹੁੰਦਾ ਹੈ ਨਾ, ਉਹ ਜਿਵੇਂ ਦਰ ਦਰ ਦੀਆਂ ਠੋਕਰਾਂ ਪੈਂਦੀਆਂ ਨੇ। ਸਤਿਗੁਰਾਂ ਨੇ ਯਤੀਮਖਾਨਾ ਇਹਦੇ ਲਈ ਬਣਾਇਆ ਕਿ ਇਹਨਾਂ ਨੂੰ ਵੀ ਇੱਥੇ ਮਾਣ ਮਿਲੇ ਕਿ ਹਾਂ, ਇਹ ਵੀ ਸਾਡਾ ਘਰ ਹੈ। ਯਤੀਮ ਉਹਨੂੰ ਕਿਹਾ ਜਾਂਦਾ ਜਿਹਦਾ ਕੋਈ ਹੋਵੇ ਨਾ, ਨਾ ਦਰ ਨਾ ਘਰ, ਨਾ ਰਿਸ਼ਤਾ ਨਾ ਪਰਿਵਾਰ। ਜਗਤ ਦੇ ਵਿੱਚ ਸਭ ਕੁਝ ਹੀ ਖਤਮ ਹੈ ਯਤੀਮ ਦੇ ਲਈ। ਸਤਿਗੁਰਾਂ ਨੇ ਤਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਯਤੀਮਖਾਨੇ ਬਣਾਏ ਸੀ ਕਿ ਕਹਿ ਸਕਣ ਭਾਈ ਸਾਡਾ ਘਰ ਹੈ, ਸਾਡਾ ਪਰਿਵਾਰ ਹੈ। ਤੁਹਾਡੇ ਤਾਂ ਦੋ ਹੋਣਗੇ, ਚਾਰ ਹੋਣਗੇ, ਸੁੱਖ ਨਾਲ ਤਾਂ ਅਸੀਂ ਸੈਂਕੜਿਆਂ ਦੇ ਵਿੱਚ ਹਾਂ। ਤਾਂ ਸਤਿਗੁਰਾਂ ਨੇ ਉਹ ਰਹਿਮਤ ਕਿਰਪਾ ਕੀਤੀ, ਮਤਲਬ ਯਤੀਮਾਂ ਨੂੰ ਵੀ ਸਹਾਰਾ ਦੇਣ ਵਾਲੇ ਜਿਹੜੇ, ਪਰ ਆਪ ਨੂੰ ਸਹਾਰਾ ਨਹੀਂ ਕਿਸੇ ਦਾ ਮਿਲਿਆ। ਗੁਰੂ ਅਮਰਦਾਸ ਰਾਮਦਾਸ ਮਹਾਰਾਜ ਜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦਾ ਸਹਾਰਾ ਮਿਲਿਆ। ਪਰ ਜਦੋਂ ਚਮਕੇ ਨੇ ਗੁਰੂ ਰਾਮਦਾਸ ਮਹਾਰਾਜ ਜੀ, ਅੱਜ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਕਿਹਾ ਜਾਂਦਾ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਇੱਦਾਂ ਦੀ ਉਹਨਾਂ ਦੀ ਅਜ਼ਾਮਤ ਹੈ ਗੁਰੂ ਰਾਮਦਾਸ ਮਹਾਰਾਜ ਜੀ। ਹੋਰ ਵੀ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਕਿੱਦਾਂ ਦੇ ਮੰਨ ਲਓ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇੱਦਾਂ ਗੁਰੂ ਰਾਮਦਾਸ ਮਹਾਰਾਜ, ਮੰਨ ਲਓ ਕਿਹੜਾ ਹੈ ਜਿਹੜਾ ਉਹਨਾਂ ਦੇ ਅੰਦਰ ਗੁਣ ਨਹੀਂ ਹੈ।
ਯਤੀਮ ਹੋਣ ਦੇ ਬਾਵਜੂਦ ਉਹਨਾਂ ਨੇ ਇਤਨਾ ਦੁੱਖ ਕਸ਼ਟ ਸਹੇ ਨੇ ਆਪਣੇ ਤਨ ਤੇ, ਪਰ ਲੋਕਾਂ ਦੇ ਲਈ ਉਹਨਾਂ ਨੇ ਬੜਾ ਭਲਾ ਕੀਤਾ ਕਿ ਇੱਦਾਂ ਹੋਣਾ ਚਾਹੀਦਾ ਹੈ। ਸਭ ਕੁਝ ਕੀਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਅਤੇ ਸਾਨੂੰ ਸੌਖਾ ਕੀਤਾ ਉਹਨਾਂ ਨੇ। ਸੋ ਸਰਬੱਤ ਸੰਗਤਾਂ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।